SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਵਾਲਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ ਔਰ ਇਹ ਖਾਸ ਤੌਰ ਦੇ ਉੱਤੇ ਉਦੋਂ ਹੋ ਰਿਹਾ ਜਦੋਂ ਹਾਲ ਹੀ ਦੇ ਵਿੱਚ ਜਥੇਦਾਰ ਦੇ ਅਹੁਦੇ ਤੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਹੁਣ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਔਰ ਇਹ ਫੈਸਲਾ ਉਦੋਂ ਲਿਆ ਗਿਆ ਜਦੋਂ SGPC ਦੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਈ ਔਰ ਉਸ ਮੀਟਿੰਗ ਦੇ ਵਿੱਚ ਖਾਸ ਤੌਰ ਦੇ ਉੱਤੇ ਇਸ ਮਸਲੇ ਨੂੰ ਵਿਚਾਰਿਆ ਗਿਆ, ਇੱਕ ਰਿਪੋਰਟ ਲਿਆਂਦੀ ਗਈ ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਉਸ ਰਿਪੋਰਟ ਦੇ ਬਿਨਾਂ ਦੇ ਉੱਤੇ। ਹਾਲਾਂਕਿ ਉਸ ਰਿਪੋਰਟ ਨੂੰ ਲੈ ਕੇ ਬਹੁਤ ਸਾਰੇ ਵਿਵਾਦ ਆਲਰੇਡੀ ਚੱਲ ਰਹੇ ਨੇ, ਉਸ ਰਿਪੋਰਟ ਨੂੰ ਲੈ ਕੇ ਬੜੀ ਸ਼ਸ਼ੋਪੰਜ ਹੈ ਔਰ ਕਈ ਲੀਡਰ ਤਾਂ ਇਸ ਤਰ੍ਹਾਂ ਦੇ ਵੀ ਨਜ਼ਰ ਆ ਰਹੇ ਆ ਜਿਹੜੇ ਕਹਿੰਦੇ ਆ ਕਿ ਉਹ ਰਿਪੋਰਟ ਵਿੱਚ ਜੋ ਲਿਖਿਆ ਸੀ ਉਹਨੂੰ ਤਾਂ ਵਿਚਾਰਿਆ ਹੀ ਨਹੀਂ ਗਿਆ। ਯਾਨੀ ਕਿ ਹੁਣ SGPC ਅੰਦਰ ਵੀ ਵੱਡੇ ਪੱਧਰ ਦੇ ਉੱਤੇ ਪਾੜਾ ਪੈਂਦਾ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਜਿਹੜੇ ਵਕੀਲ ਪੱਧਰ ਦੇ ਉੱਤੇ ਵੀ ਗੱਲ ਹੋ ਰਹੀ ਹੈ ਕਿ ਕਾਨੂੰਨੀ ਪੱਧਰ ਦੇ ਉੱਤੇ ਵੀ ਇਸ ਉੱਤੇ ਐਕਸ਼ਨ ਹੋ ਸਕਦਾ ਹੈ ਜਾਂ ਕੋਈ ਕੇਸ ਜਿਹੜਾ ਉਹ ਦਰਜ ਕੀਤਾ ਜਾ ਸਕਦਾ। ਹੁਣ ਇੱਥੇ ਆ ਕੇ ਗੱਲ ਗਿਆਨੀ ਹਰਪ੍ਰੀਤ ਸਿੰਘ ਦੇ ਸੰਦਰਭ ਦੇ ਵਿੱਚ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਉੱਤੇ ਹੁੰਦੀ ਨਜ਼ਰ ਆ ਰਹੀ ਹੈ। ਸੀਨੀਅਰ ਪੱਤਰਕਾਰ ਇਸ ਉੱਤੇ ਤਰਕ ਦਿੰਦੇ ਨਜ਼ਰ ਆ ਰਹੇ ਹੈ। ਹੁਣ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਬਾਰੇ ਇਹ ਕਿਹਾ ਜਾਣ ਲੱਗ ਗਿਆ ਕਿ ਉਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਨਾ ਸਿਰਫ ਇਹ ਮਸਲਾ, ਉਹਨਾਂ ਦੇ ਉੱਤੇ ਇੱਕ ਹੋਰ ਮਸਲਾ ਇੰਪੋਜ਼ ਹੋ ਸਕਦਾ ਹੈ ਜਾਂ ਫਿਰ ਉਹਦੇ ਬਾਰੇ ਗੱਲ ਚੱਲ ਸਕਦੀ ਹੈ, ਜਿਹੜਾ ਮਸਲਾ ਬੀਬੀ ਜਗੀਰ ਕੌਰ ਦੇ ਮੁਤਾਲਕ ਇਸ ਵੇਲੇ ਚੱਲਦਾ ਪਿਆ। ਬੀਬੀ ਜਗੀਰ ਕੌਰ ਨੂੰ ਅਪਸ਼ਬਦ ਜਿਹੜੇ ਨੇ ਉਹ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵਰਤੇ ਸਨ, ਜਿਸ ਵਾਸਤੇ ਮਹਿਲਾ ਕਮਿਸ਼ਨ ਨੇ ਸਿੱਧੇ ਤੌਰ ਤੇ ਐਕਸ਼ਨ ਵੀ ਕੀਤਾ ਸੀ ਔਰ SGPC ਪ੍ਰਧਾਨ ਨੂੰ ਮਹਿਲਾ ਕਮਿਸ਼ਨ ਦੇ ਦਫ਼ਤਰ ਵਿੱਚ ਵੀ ਤਲਬ ਕੀਤਾ ਗਿਆ ਸੀ, ਉੱਥੇ ਉਹਨਾਂ ਨੂੰ ਜਾਣਾ ਪਿਆ ਸੀ। ਹਾਲਾਂਕਿ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸ ਬਾਬਤ ਅਕਾਲ ਤਖਤ ਸਾਹਿਬ ਸਾਹਮਣੇ ਨਤਮਸਤਕ ਵੀ ਹੋ ਚੁੱਕੇ ਸੀ, ਉਹਨਾਂ ਨੇ ਉੱਥੇ ਜਾ ਕੇ ਲਿਖਤੀ ਤੌਰ ਤੇ ਵੀ ਖਿਮਾ ਜਾਚਨਾ ਕਰ ਲਈ ਸੀ, ਪਰ ਇਸ ਮਸਲੇ ਉੱਤੇ ਮਹਿਲਾ ਕਮਿਸ਼ਨ ਦੀ ਐਂਟਰੀ ਹੋ ਜਾਂਦੀ ਹੈ, ਜਿਸ ਦੇ ਨਾਲ SGPC ਪ੍ਰਧਾਨ ਸਿੱਧੇ ਤੌਰ ਦੇ ਉੱਤੇ ਫਸ ਜਾਂਦੇ ਨੇ ਉੱਥੇ। ਹੁਣ ਇਹ ਕਿਹਾ ਜਾਣ ਲੱਗ ਗਿਆ ਕਿ ਉਸ ਮਸਲੇ ਵਿੱਚ ਵੀ ਅਜੇ ਐਕਸ਼ਨ ਹੋਣਾ ਬਾਕੀ ਹੈ, ਉਹਦੇ ਵਿੱਚ ਵੀ ਕੁਝ ਹੋਇਆ ਨਹੀਂ ਹੈ, ਉਹਦੇ ਵਿੱਚ ਵੀ ਕਾਰਵਾਈ ਹੋਣੀ ਬਾਕੀ ਹੈ। ਮਹਿਲਾ ਕਮਿਸ਼ਨ ਜਿਹੜੀ ਹੈ ਉਹ ਇਨਵੋਲਵਡ ਹੋ ਗਈ ਸੀ ਔਰ ਤਲਬ ਵੀ ਕਰ ਲਿਆ ਸੀ, ਪੇਸ਼ ਵੀ ਹੋ ਗਏ ਸੀ। ਇੱਕ ਪਾਸੇ ਬੀਬੀ ਜਗੀਰ ਕੌਰ ਨੇ ਉਸ ਵੇਲੇ ਇਹ ਕਿਹਾ ਸੀ ਕਿ ਜੇ ਮਹਿਲਾ ਕਮਿਸ਼ਨ ਇਸ ਉੱਤੇ ਐਕਸ਼ਨ ਕਰਦੀ ਪਈ ਹੈ ਤਾਂ ਉਹਨਾਂ ਦਾ ਕੋਈ ਵੀ ਰੋਲ ਨਹੀਂ ਬਣਦਾ ਕਿ ਉਹ ਇਸ ਦੇ ਵਿੱਚ ਕੋਈ ਅਪੀਲ ਕਰਨ, ਕਿਉਂਕਿ ਮਹਿਲਾ ਕਮਿਸ਼ਨ ਦੇ ਵੱਲੋਂ ਐਕਸ਼ਨ ਕੀਤਾ ਗਿਆ। ਤੇ ਦੂਸਰੇ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉੱਥੇ ਵੀ ਫਸ ਗਏ ਸੀ। ਹੁਣ ਬੁੱਧੀਜੀਵੀ ਤਰਕ ਤਾਂ ਇਹ ਕਰਦੇ ਆ ਕਿ SGPC ਪ੍ਰਧਾਨ ਹੋਣ ਦੇ ਨਾਂ ਦੇ ਉੱਤੇ ਐਦਾਂ ਦੀ ਸ਼ਬਦਾਵਲੀ ਕਿਸੇ ਮਹਿਲਾ ਵਾਸਤੇ ਵਰਤੀ ਗਈ ਹੋਵੇ, ਇਹ ਚੰਗੀ ਗੱਲ ਨਹੀਂ ਹੈ। ਹੁਣ ਸੀਨੀਅਰ ਪੱਤਰਕਾਰ ਇਹ ਵੀ ਤਰਕ ਕਰਦੇ ਆ ਕਿ ਉਸ ਵੇਲੇ ਹੀ SGPC ਪ੍ਰਧਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ, ਲਾਂਭੇ ਹੋ ਜਾਣਾ ਚਾਹੀਦਾ ਸੀ ਕਿ ਮੈਂ ਇਹ ਗੁਨਾਹ ਕੀਤਾ ਤੇ ਮੈਂ ਇਸ ਚੀਜ਼ ਦੀ ਭਰਪਾਈ ਮੇਰੇ ਤੋਂ ਇਸ ਤਰ੍ਹਾਂ ਕਰਵਾਈ ਜਾਵੇ। ਪਰ ਹੁਣ ਇਸ ਗੱਲ ਦੇ ਵਿੱਚ SGPC ਪ੍ਰਧਾਨ ਦੇ ਉੱਤੇ ਇੱਕ ਮਸਲਾ ਹੋਰ ਭਖ ਗਿਆ, ਕਿਉਂਕਿ ਉਹ ਮਸਲਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਸੇਵਾ ਮੁਕਤੀ ਦੇ ਨਾਲ ਜੁੜਿਆ ਹੋਇਆ ਹੈ। ਇੱਕ ਪਾਸੇ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਬੀਬੀ ਜਗੀਰ ਕੌਰ ਵਾਲਾ ਵੀ ਮਸਲਾ ਅਜੇ ਬਰਕਰਾਰ ਹੈ, ਦੂਸਰੇ ਪਾਸੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜਾਂ SGPC ਦੇ ਪ੍ਰਧਾਨ ਦੇ ਵੱਲੋਂ ਕੋਈ 3 ਮੈਂਬਰੀ ਕਮੇਟੀ ਨਿਯੁਕਤ ਕਰਨਾ ਜਾਂਚ ਵਾਸਤੇ, ਕਹਿੰਦੇ ਉਹ ਵੀ ਅਧਿਕਾਰ ਖੇਤਰ SGPC ਦਾ ਜਾਂ SGPC ਦੇ ਪ੍ਰਧਾਨ ਦਾ ਨਹੀਂ ਸੀਗਾ। ਹਾਲਾਂਕਿ ਵਾਰ-ਵਾਰ SGPC ਦੇ ਪ੍ਰਧਾਨ ਦੇ ਵੱਲੋਂ ਜਾਂ SGPC ਦੇ ਮੈਂਬਰਾਂ ਵੱਲੋਂ ਇਸ ਉੱਤੇ ਸਵਾਲ ਚੁੱਕੇ ਜਾਂਦੇ ਰਹੇ ਨੇ ਜਾਂ ਇਸ ਤਰਕ ਦਾ ਉਲਟ ਪੇਸ਼ ਕੀਤਾ ਜਾਂਦਾ ਰਿਹਾ, ਆ ਵੀ ਕਿਹਾ ਜਾਂਦਾ ਰਿਹਾ ਕਈ ਥਾਵਾਂ ਦੇ ਉੱਤੇ ਤਾਂ ਕਿ ਇਹ ਅਧਿਕਾਰ ਖੇਤਰ ਹੈ SGPC ਦਾ, ਪਰ ਇਸ ਦੇ ਬਾਵਜੂਦ ਸਿੱਧੇ ਤੌਰ ਦੇ ਉੱਤੇ ਦਲੀਲਾਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਅਧਿਕਾਰ ਖੇਤਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਹੋ ਸਕਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋ ਸਕਦਾ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਪੰਜ ਪਿਆਰਿਆਂ ਦੇ ਸਾਹਮਣੇ ਆਪਣਾ ਤਰਕ ਪੇਸ਼ ਕਰ ਦਿੱਤਾ ਸੀ ਔਰ ਉਹ ਵੀ ਸੰਤੁਸ਼ਟੀਜਨਕ ਸੀ, ਇਹ ਵੀ ਕਿਤੇ ਨਾ ਕਿਤੇ ਕਿਹਾ ਜਾ ਰਿਹਾ। ਯਾਨੀ ਕਿ ਬਹੁਤ ਕੁਝ ਆਲਰੇਡੀ ਚੱਲਦਾ ਪਿਆ ਸੀਗਾ, ਜਿਸ ਦੇ ਦਰਮਿਆਨ ਦੁਬਾਰਾ ਇਹ ਰਿਪੋਰਟ ਦੀ ਚਰਚਾ ਚੱਲ ਗਈ ਔਰ ਅਲਟੀਮੇਟਲੀ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਹੁਣ ਦੋ ਚੀਜ਼ਾਂ ਪੈਰਲਲ ਚੱਲਦੀਆਂ ਪਈਆਂ ਔਰ ਸੀਨੀਅਰ ਪੱਤਰਕਾਰ ਇੱਥੇ ਤਰਕ ਕਰਦੇ ਪਏ ਆ ਕਿ SGPC ਪ੍ਰਧਾਨ ਨੂੰ ਤਾਂ ਉਸ ਵੇਲੇ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ ਜਦੋਂ ਬੀਬੀ ਜਗੀਰ ਕੌਰ ਦੇ ਮੁਤਾਲਿਕ ਉਹਨਾਂ ਨੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਸੀ। ਹੁਣ ਦੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ SGPC ਪ੍ਰਧਾਨ ਵਾਸਤੇ ਜਾਂ ਫਿਰ ਗਿਆਨੀ ਰਘਬੀਰ ਸਿੰਘ ਦੇ ਵਾਪਸ ਆਉਣ ਤੋਂ ਬਾਅਦ ਕੀ ਕੁਝ ਵੇਖਣ ਨੂੰ ਮਿਲਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।